ਜੈ ਭੀਮ, ਨਮੋ ਬੁੱਧਾਏ। ਅਸੀਂ ਵਾਰਡ ਨੰਬਰ ਸੱਤ ਤੋਂ ਬੱਸਰਾ ਫੈਮਿਲੀ ਔਰ ਕੇਵਲ ਕ੍ਰਿਸ਼ਨ ਅਹੀਰ ਜੀ ਤੇ ਵਿਰੋਨਿਕਾ ਬੱਸਰਾ, ਜਿਹੜੀ ਕਿ ਸਾਊਥ ਕੋਰੀਆ ਚੋਂ ਬ੍ਰੌਂਜ ਮੈਡਲ ਜਿੱਤ ਕੇ ਆਈ ਹੈ, ਅਸੀਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਅਤੇ ਸੰਸਾਰ ਵਿੱਚ ਰਹਿੰਦੇ ਆਪਣੇ ਵਾਸੀਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦੇ ਹਾਂ ਦੀਵਾਲੀ ਦੀਆਂ, ਧਨਤੇਰਸ ਦੀਆਂ, ਵਿਸ਼ਵਕਰਮਾ ਡੇ ਦੀਆਂ ਅਤੇ ਆਉਣ ਵਾਲੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਜੈ ਭੀਮ, ਨਮੋ ਬੁੱਧਾਏ।
ਹਾਂਜੀ, ਮੈਂ ਕੇਵਲ ਕੇਵਲ ਅਹੀਰ, ਮੈਂ ਕੈਨੇਡਾ ਤੋਂ ਆਇਆ ਹੁਣੇ ਹੀ ਆ, ਥੋੜੇ ਦਿਨ ਹੋਏ ਆ। ਤੇ ਮੈਂ ਉੱਥੇ ਬੈਠੇ ਬੈਠੇ ਸਾਨੂੰ ਜਦੋਂ ਸਾਡੀ ਬਿਟੀਆ, ਸਾਡੀ ਪੋਤਰੀ ਆ ਵਰੋਨਿਕਾ ਬੱਸਰਾ, ਇਹਨੇ ਤਗਮਾ ਜਿੱਤਿਆ ਤਾਂ ਸਾਨੂੰ ਤੇ ਬਹੁਤ ਜ਼ਿਆਦਾ ਖੁਸ਼ੀ ਹੋਈ। ਤੇ ਮੈਂ ਖੁਦ ਹੁਣ ਘਰ ਚੱਲ ਕੇ ਮੈਂ ਕਿਹਾ ਬਿਟੀਆ ਆਪਣੀ ਨੂੰ ਮੈਂ ਵਧਾਈਆਂ ਦੇਵਾਂ, ਬਹੁਤ ਬਹੁਤ ਮੁਬਾਰਕਬਾਦ। ਬਾਕੀ ਜੋ ਇਸ ਵੇਲੇ ਤਿਉਹਾਰ ਚੱਲ ਰਿਹਾ ਦੀਵਾਲੀ ਦਾ, ਗੁਰਪੁਰਬ ਗੁਰੂ ਮਹਾਰਾਜ ਦਾ, ਜਿੰਨੇ ਵੀ ਤਿਉਹਾਰ ਹੈਗੇ ਚੱਲਦੇ, ਬਹੁਤ ਬਹੁਤ ਸਾਰੇ ਲੋਕਾਂ ਨੂੰ ਮੇਰੇ ਵੱਲੋਂ, ਸਾਰੇ ਪੰਜਾਬ ਵਾਸੀਆਂ ਨੂੰ, ਨਕੋਦਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਦੂਸਰਾ ਇੱਕ ਅਪੀਲ ਹੈ, ਮੇਰੀ ਬੇਨਤੀ ਇਹ ਹੈ ਵੀ ਜਿਹੜੇ ਆਪਣੇ ਸ਼ਹਿਰ ਦੇ ਵਿੱਚ ਛੋਟੇ ਛੋਟੇ ਦੁਕਾਨਦਾਰ ਆ ਲੱਗੇ, ਆਪਾਂ ਵੱਧ ਤੋਂ ਵੱਧ ਉਹਨਾਂ ਤੋਂ ਦੀਵਾਲੀ ਦੀਆਂ, ਤਿਉਹਾਰ ਦੀਆਂ ਸਾਰੀਆਂ ਚੀਜ਼ਾਂ ਪਰਚੇਸ ਕਰੀਏ, ਕਿਉਂਕਿ ਉਹ ਵੀ ਗਰੀਬ ਬੰਦੇ ਹਨ ਤੇ ਆਪਾਂ ਜੇ ਉਹਨਾਂ ਕੋਲ ਕੁਝ ਲਵਾਂਗੇ ਤਾਂ ਉਹਨਾਂ ਦੀ ਵੀ ਦੀਵਾਲੀ ਦੁਸਹਿਰਾ ਸਾਰਾ ਕੁਝ, ਦੁਸਹਿਰਾ ਨਿਕਲ ਗਿਆ, ਦੀਵਾਲੀ ਬਣੇ ਉਹਨਾਂ ਦੀ ਵੀ। ਤੇ ਆਪਾਂ ਆਨਲਾਈਨ ਚੀਜ਼ਾਂ ਥੋੜੀਆਂ ਜਿਹੀਆਂ, ਮੇਰੀ ਅਪੀਲ ਹੈ ਸਾਰੇ ਲੋਕਾਂ ਨੂੰ, ਮੇਰੇ ਭਰਾਵਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਆਨਲਾਈਨ ਘਟਾਈਏ ਤੇ ਜ਼ਿਆਦਾ ਆਪਾਂ ਲੋਕਲ ਜਿਹੜੇ ਆਪਣੇ ਛੋਟੇ ਛੋਟੇ ਦੁਕਾਨਦਾਰ ਉਹਨਾਂ ਤੋਂ ਚੀਜ਼ਾਂ ਪਰਚੇਜ ਕਰੀਏ, ਜੋ ਕਿ ਦੀਵਾਲੀ ਦਾ ਤਿਉਹਾਰ ਜਿਹੜਾ ਉਹਨਾਂ ਨੂੰ ਵੀ ਔਰ ਸਾਡੇ ਲਈ ਸਾਰਿਆਂ ਲਈ ਸ਼ੁਭ ਕਾਮਨਾਵਾਂ ਲੈ ਕੇ ਆਵੇ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਇੱਕ ਵਾਰੀ ਫੇਰ ਮੇਰੇ ਵੱਲੋਂ ਵਰੋਨਿਕਾ ਬੱਸਰਾ ਨੂੰ ਮੇਰੇ ਵੱਲੋਂ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ। ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ ਤੇ ਗਾਹਾਂ ਵੀ ਇਦਾਂ ਹੀ ਆਪਣਾ ਆਪਣਾ ਨਾਂ ਔਰ ਸਾਡੇ ਪੇਰੈਂਟਸ ਦਾ, ਸਾਡੇ ਨਕੋਦਰ ਦਾ ਨਾਂ ਚਮਕਾਉਣ। Thank you, thank you, thank.